ਹਾਂ।
ਉਦਣ ਗੱਲਾਂ ਆਪਣੀਆਂ ਹੋਈਆਂ, ਯਾਦ ਹੈ? ਮੈਨੂੰ ਪਛਾਣ ਲਿਆ?
ਜਿੱਦਣ ਉਦਣ ਉਹ ਮੇਰਾ ਮੇਰਾ ਨਹੀਂ ਉਹ ਯਾਦ ਹੈ।
ਹਾਂ, ਆਇਆ। ਨਹੀਂ ਯਾਦ ਹੈ? ਪਛਾਣਿਆ ਨਹੀਂ ਤੁਸੀਂ ਮੈਨੂੰ? ਆਇਆ ਤਾਂ ਮੈਂ।
ਹਾਂ, ਆਓ ਆਇਆ ਤਾਂ ਥੋੜਾ ਕਰਕੇ ਲੈ ਗਿਆ ਨਹੀਂ ਕੁਛ ਕਾ।
ਅੱਛਾ, ਪਛਾਣ ਲਿਆ ਤੁਸੀਂ, ਇਹਦਾ ਮਤਲਬ ਫਿਰ।
ਹਾਂ, ਉਹ ਮੇਰੇ ਮੁੰਡੇ ਹੱਸਣਗੇ ਮੇਰੇ।
ਅੱਜ ਨਹੀਂ, ਕੋਈ ਨਹੀਂ ਹੱਸਦਾ ਹੈਗਾ। ਪਹਿਲਾਂ ਵੀ ਤੁਸੀਂ ਕਹਿੰਦੇ ਤੇ ਹੱਸਣਗੇ, ਉਹ ਸਾਰੇ ਲੋਕੀ ਥੱਲੇ ਲਿਖ ਲਿਖ ਕੇ ਪਾਉਂਦੇ, ਮਾਂ ਬਹੁਤ ਸੋਹਣੀ ਹੈ, ਮਾਂ ਬਹੁਤ ਪਿਆਰੀ ਹੈ, ਮਾਂ ਦੀਆਂ ਲੰਮੀਆਂ ਉਮਰਾਂ ਹੋਣ।
ਹਾਂ
ਥੱਲੇ ਲੋਕ ਲਿਖ ਲਿਖ ਕੇ ਪਾਉਂਦੇ ਆ।
ਹਾਂ, ਅੱਛਾ।
ਹਾਂ, ਉਹ ਇੱਕ ਬੰਦਾ ਕਹਿੰਦਾ ਤਾਂ ਕਹਿੰਦਾ ਬੇਬੇ ਤੇ ਨਾ ਮਾਹਾਂ ਦੀ ਦਾਲ ਦਾ ਪੁੱਛੋ ਵੀ ਕਿੱਦਾਂ ਬਣਾਉਂਦੇ ਤੇ ਪਹਿਲਾਂ ਹਾਰੇ ਮਾਂ।
ਹਾਂ
ਉਹ ਮੈਂ ਕਿਹਾ ਪੁੱਛ ਲੂੰਗਾ। ਉਹਨੇ ਮੈਨੂੰ ਫੋਨ ਕਰਿਆ ਅੰਮ੍ਰਿਤਸਰ ਤੇ, ਉਹ ਕਹਿੰਦਾ ਬੇਬੇ ਨੂੰ ਪੁੱਛਿਓ ਜਾ ਕੇ ਮਾਹਾਂ ਦੀ ਦਾਲ, ਹੁਣ ਦੱਸੋ ਤੁਸੀਂ ਕਿੱਕਣ ਬਣਾਉਂਦੇ ਤੇ।
ਹਾਂ। ਕਹਿੰਦੇ ਮਾਹਨ ਦਾ ਤਾਂ ਅੱਗੇ ਤਾਂ ਪੁਰਾਣੇ ਸਮੇਂ 'ਚ ਤਾਂ ਹਾਰਿਆਂ 'ਚ ਬਣਾਉਂਦੇ ਤੇ।
ਹਾਂ, ਉਹੀ ਪੁੱਛੀ ਉਹਨੇ। ਉਹ ਕਹਿੰਦਾ ਹਾਰੇ ਵਾਲੀ ਦੱਸੋ ਕਿੱਕਣ ਬਣਦੀ ਸੀ।
ਹਾਂ, ਹਾਰੇ 'ਚ ਹਾਰੇ 'ਚ ਬਣਾਉਣੀ, ਇੱਕ ਵਾਰ ਗੋਹੇ ਪਾਉਣੇ, ਦੂਈ ਵਾਰ ਫੇਰ ਸੋਹਣਾ ਲੱਗਣਾ, ਫੇਰ ਪਾਉਣੇ।
ਉਹ ਸੌੜਾ ਲੱਗਣਾ ਕਿਆ ਹੁੰਦਾ?
ਉਹ ਪਾਣੀ ਜਿਹੜਾ ਪਾਇਆ ਵਾ ਹੁੰਦਾ, ਉਹ ਫੁੱਲ ਜਾਂਦੇ, ਮਾਂਹ ਹੋ ਜਾ ਜਾਂਦਾ।
ਅੱਛਾ
ਫੇਰ ਦੁਬਾਰਾ ਪਾਣੀ ਪਾਈਦਾ, ਫਿਰ ਨਾਲ ਲੂਣ ਮਿਰਚ ਮਸਾਲੇ ਪਾਈ ਨੇ, ਉਹ ਫਿਰ ਲਾਲ ਬਣ ਜਾਂਦੇ ਰਿੱਝ ਕੇ।
ਅੱਛਾ, ਠੀਕ ਹੈ।
ਵਧੀਆ। ਹਾਂ, ਅੱਜ ਆਹ ਜਿਹੜੇ ਕੁੱਕਰਾਂ ਦਾ ਕੁਛ ਨਹੀਂ ਹੈ,
ਇਹ ਕੁਛ ਨਹੀਂ ਹੈ, ਹਾਰੇ ਵਾਲੀ ਸਵਾਦ ਹੁੰਦੀ ਸੀ।
ਕਚਾਨ ਆਉਂਦੀ ਹੈ ਇਹਨਾਂ ਦੇ।
ਅੱਛਾ, ਮਸਾਲੇ ਜਿਹੜੇ ਪਾਉਣੇ ਉਹ ਕਿੱਕਣ ਪਾਉਣੇ, ਕਿਹੜੇ ਕਿਹੜੇ ਪਾਉਣੇ?
ਸਾਰੇ ਲਸਣ, ਅਦਰਕ ਔਰ ਪਿਆਜ਼,
ਅਧਕਰ ਅਧਕਰ ਹੁੰਦਾ, ਅਧਕਰ ਹੁੰਦਾ ਕਿ ਅਦਰਕ ਹੁੰਦਾ?
ਅਦਰਕ ਪਾ ਲੈ, ਅੱਧਾ ਪਾ ਲੈ, ਅੱਧਾ ਖਾ ਲੈ।
ਅੱਛਾ ਅੱਛਾ, ਹੋਰ ਗਾਹਾਂ ਫਿਰ?
ਹਾਂ ਹਾਂ, ਹਰੀਆਂ ਮਿਰਚਾਂ ਪਾ।
ਅੱਛਾ, ਕੁੱਟ ਕੇ ਪਾਉਣੀ ਹੈ, ਇੱਦਾਂ ਹੀ ਪਾ ਦੇਣੀ ਹੈ?
ਹਾਂ, ਨਾ, ਕੁੱਟ ਕੁੱਟ ਕੇ ਵਿੱਚ।
ਕੁੱਟ ਕੇ। ਅੱਛਾ, ਫਿਰ ਹੋਰ
ਹਾਂ, ਕੁੱਟ ਕੇ ਕੁੱਟ ਕੇ ਪਾਉਂਦੇ ਆ।
ਹੋਰ ਕਿਆ ਪਾਉਣਾ ਹੈ?
ਹੋਰ ਕੀ ਪਾਉਣਾ? ਪਿਆਜ਼ ਪਾਉਣਾ।
ਗਠੇ।
ਹਾਂ,
ਅੱਛਾ ਜੀ।
ਉਹ ਤੜਕਾ।
ਤੜਕਾ,
ਹਾਂ, ਟਮਾਟਰ ਪਾਉਣੇ।
ਟਮਾਟਰ,
ਹਾਂ
ਹੋਰ ਕੁਛ ਰਹਿ ਗਿਆ?
ਹਾਂ, ਕੌਣ ਖਾਂਦਾ ਹੁਣ ਮਾਹਨ ਦਾ? ਕਹਿੰਦੇ ਨੇ ਖਰਾਬ ਕਰਦੀ ਹੈ।
ਉਹ ਨਹੀਂ ਨਹੀਂ, ਬੜਿਆਂ ਨੇ ਬਣਾ ਕੇ ਖਾਣੀ ਆ ਤੁਹਾਡੇ ਤਰੀਕੇ ਨਾਲ।
ਅੱਛਾ
ਹਾਂ। ਅੱਛਾ, ਮਿਰਚਾਂ ਕੁੱਟ ਕੇ ਪਾਉਣੀਆਂ।
ਅੱਛਾ, ਮਿਰਚਾਂ ਕੁੱਟ ਕੇ ਪਾਉਣੀਆਂ, ਆਦਾ ਕੁੱਟ ਕੇ ਪਾਉਣਾ, ਲਸਣ ਕੁੱਟ ਕੇ ਪਾਉਣਾ, ਲਸਣ ਦਾ ਤੜਕਾ ਲਾਈਦਾ।
ਠੀਕ ਹੋ ਗਿਆ। ਠੀਕ। ਅੱਛਾ, ਘੀ ਘੀ ਕਿਹੜਾ ਪਾਉਣਾ ਹੈ?
ਹਾਂ, ਪਿਆਜ਼ ਪਿਆਜ਼ ਦਾ ਹੈਂ ਘੀ 'ਚ ਲੱਗੂ ਤੜਕਾ, ਹੋਰ ਕਾਹ 'ਚ?
ਘੀ ਨਾ ਕਿਹੜਾ, ਦਸੌਰੀ ਪਾਉਣਾ ਕਿ ਦੂਆ?
ਪਾਣੀ 'ਚ। ਦਸੌਰੀ ਕਾਹਨੂੰ ਖਾਣਾ ਹੈ?
ਅੱਛਾ, ਦੇਸੀ ਅਸਲੀ।
ਦੂਆ ਖਾਓ, ਦੇਸੀ ਖਾਓ।
ਅੱਛਾ, ਦੇਸੀ ਖਾਣਾ ਚਾਹੀਦਾ।
ਆਹ ਦਸੌਰੀ ਖਰਾਬ ਕਰਦਾ।
ਡਾਕਟਰ ਮਨਾ ਕਰਦੇ, ਕਹਿੰਦੇ ਦੇਸੀ ਘੀ ਖਾਣਾ ਨਹੀਂ ਚਾਹੀਦਾ, ਡਾਕਟਰ ਕਹਿੰਦੇ ਆ।
ਉਹ ਫਿਰ ਤੇਲ ਜਿਹੜਾ, ਹਾਂ, ਰਿਫਾਈਂਡ ਤੇਲ ਨਹੀਂ ਹੁੰਦਾ, ਤੇਲ ਤੇਲ ਨਹੀਂ ਲਿਆਉਂਦੇ ਆਪਾਂ।
ਤੇਲ ਨੂੰ ਮਨਾ ਕਰਦੇ ਨਹੀਂ, ਦੇਸੀ ਘੀ ਨੂੰ ਵੀ ਕਹਿੰਦੇ ਆ। ਹਾਂ ਹਾਂ, ਰਿਫਾਈਂਡ ਨਹੀਂ, ਜਿਹੜਾ ਜਿਹੜਾ ਦੇਸੀ ਘੀ ਹੈ ਉਹ ਡਾਕਟਰ ਮਨਾ ਕਰਦੇ ਅੱਜ ਕੱਲ੍ਹ, ਕਹਿੰਦੇ ਇਹਨਾਂ ਨਾਲ ਹਾਰਟ ਅਟੈਕ ਆ ਜਾਂਦਾ, ਨਹੀਂ ਖਾਣਾ ਚਾਹੀਦਾ।
ਹਾਂ, ਅਸੀਂ ਨਹੀਂ ਕਦੇ ਲਿਆਂਦਾ। ਹੈਂ, ਮੈਨੂੰ ਕਹਿੰਦਾ ਮੈਂ ਡਾਕਟਰ
ਅਸੀਂ ਇੱਕ ਸਵਰਨੇ ਬਾਪੂ ਕੋਲ ਜਾ ਕੇ ਆਏ ਅੱਜ।
ਹੈ। ਹੈ।
ਉਹ ਸਵਰਨ ਬਾਪੂ ਹੈਗਾ ਇੱਕ ਸੌ ਗਿਆਰਾਂ ਸਾਲ ਦਾ, ਢੰਗਰਾਲੀ ਪਿੰਡ ਵਿੱਚ ਆ ਉਹ ਵੀ।
ਅੱਛਾ।
ਉਹਨੇ ਘੀ ਦਾ ਡੱਬਾ ਨਾ ਪੇਟੀ 'ਚ ਟਰੰਕ ਵਿੱਚ ਰੱਖਿਆ ਹੋਇਆ ਤਾਂ ਆਪਣਾ, ਉਹਨੇ ਕੱਢ ਕੇ ਦਿਖਾਇਆ ਸਾਨੂੰ।
ਹਾਂ, ਉਹਨੂੰ ਤਾਂ ਦਿਖਦਾ ਹੈਗਾ।
ਆ ਦੇਖਦਾ ਉਹਨੂੰ, ਐਨਕ ਲਾ ਲੈਂਦਾ ਉਹ।
ਅੱਛਾ, ਹਾਂ, ਬਹੁਤ ਉਮਰ ਦਾ ਉਹ ਵੀ।
ਹਾਂ ਹਾਂ
ਹੂੰ।
ਉਹ ਉਹ
ਪਤਾ ਨਹੀਂ, ਮੈਂ ਤਾਂ ਇਹਨੂੰ ਬ- ਕ- ਦੇਖਦੇ ਜਦ ਆਏ ਗੋਹਾ ਚੱਕਦੇ ਹੁੰਦੇ ਤੇ ਇੱਥੇ।
ਹਾਂ। ਅੱਛਾ, ਫਿਰ ਉਹ ਸਾਰਾ ਕੁਝ ਕਰ ਲਿਆ, ਗਰਮ ਮਸਾਲਾ ਵੀ ਪਾਉਣਾ ਵਿੱਚ?
ਹਾਂ, ਹੋਰ ਗਰਮ ਮਸਾਲਾ ਤਾਂ ਪਾਈ ਜਾਈਏ, ਅਹ ਨੂਣ ਹਲਦੀ ਗਰਮ ਮਸਾਲਾ।
ਅੱਛਾ,
ਹਾਂ,
ਫਿਰ ਬਾਅਦ ਵਿੱਚ ਤੇ ਲਾਸਟ ਮਾ ਆਖਰ ਮਾ ਕਿਆ ਕਰਨਾ ਉਹਦਾ?
ਕਿਆ ਤੇ ਹਾਂ
ਦਾਲ ਦਾ ਕਿਆ ਕਰਨਾ ਫਿਰ?
ਨਾ ਦਾਲ ਦਾ ਹੋਰ ਕਿਆ,
ਦੱਸ।
ਦਾਲ ਦਾ ਦਾਲ ਹੈ।
ਨਹੀਂ, ਉਹ ਕਿਆ ਕਰਨੀ ਫਿਰ ਬਾਅਦ ਚ ਤੇ?
ਹੈਂ,
ਬਾਅਦ ਚ ਤੇ ਕਿਆ ਕਰਨੀ ਜਦ ਬਣ ਗਈ?
ਮੈਨੂੰ ਨਹੀਂ ਇੰਨਾ ਸੁਣਦਾ।
ਨਹੀਂ, ਜਦ ਬਣ ਗਈ ਦਾਲ ਤਿਆਰ ਹੋ ਗਈ, ਫਿਰ ਕਿਆ ਕਰਨਾ?
ਫਿਰ ਕਿਆ ਕਰੀਦਾ? ਫੇਰ ਖਾ ਲੈ ਥਾਲੀ ਮਾ ਪਾ ਕੇ
ਆ ਤੁਹਾਡੀਆਂ ਆਹੀ ਗੱਲਾਂ ਮੈਨੂੰ ਯਾਦ ਆਉਂਦੀਆਂ।
ਮੱਕੀ ਦੀ ਮੱਕੀ ਦੀ ਰੋਟੀ ਚੂਰ ਚੂਰ ਕੇ ਵਿੱਚ।
ਅੱਛਾ,
ਹਾਂ, ਉਹ ਮੱਕੀ ਪਿਆਉਂਗੇ ਨਹੀਂ ਹੁਣ, ਮੱਕੀ ਦੀ ਰੋਟੀ ਚੂਰ ਕੇ ਸਾਗ ਗੈਲਾ, ਮਾਹਾਂ ਦੀ ਦਾਲ ਗੈਲੇ, ਕਿੰਨੀ ਸਵਾਦ ਲੱਗਦੀ ਹੈ।
ਹੂੰ, ਅੱਛਾ, ਨਾਲ ਚਟਣੀ, ਮੱਖਣ।
ਮੱਖਣ ਤਾਂ ਪੈਣਾ ਹੀ ਹੈ।
ਅੱਛਾ,
ਹਾਂ, ਮੱਖਣ ਵੀ ਉਹ ਪਾਊ ਜਿਹਦੇ ਘਰ ਹੈ, ਜਿਹਦੇ ਘਰ ਨਹੀਂ ਉਹ ਕਿੱਥੇ ਤੇ ਲੈ ਆਊ।
ਹਾਂ ਹਾਂ, ਚਲ ਥੋੜਾ ਪਾਲੂ ਕੋਈ।
ਹਾਂ ਹਾਂ, ਆਹੋ, ਥੋੜਾ ਲੈ ਆਊ ਅਗਲਾ, ਉਹ ਬਥੇਰਾ ਮਿਲ ਜਾਂਦਾ ਡੈਰੀ ਚੋਂ।
ਆ ਡੈਰੀ ਤੋਂ ਮਿਲ ਜਾਂਦਾ, ਅੱਜ ਕੱਲ੍ਹ ਤਾਂ ਸਭ ਕੁਝ ਮਿਲ ਜਾਂਦਾ।
ਹਾਂ
ਅੱਛਾ, ਉਹ ਫਿਰ ਦਾਲ ਬਣਾਣੀ ਮਾਹਾਂ ਦੀ ਤੁਹਾਡੇ ਫਾਰਮੂਲੇ ਨਾਲ ਮੈਂ ਵੀ ਬਣਾਉਂਗਾ, ਲੋਕ ਵੀ ਬਣਾਉਣਗੇ ਜਿਹੜੇ ਦੇਖਦੇ ਨੇ ਵੀਡੀਓ।
ਹਾਂ, ਕਿਆ ਚਾਹੀਏ?
ਲੋਕ ਜਿਹੜੇ ਵੀਡੀਓ ਦੇਖਦੇ ਨੇ ਤੁਹਾਡੇ, ਇਹ ਵੀ ਬਣਾਉਣਗੇ ਇਹ ਸਾਰਾ ਕੁਝ ਪਾ ਕੇ, ਅਦਰਕ ਲਸਣ ਤੜਕਾ ਲਾ ਕੇ
ਹਾਂ, ਅੱਛਾ, ਹਾਂ, ਫਿਰ ਉਹਦੇ ਵਿੱਚ ਫਰਾਈ ਪਾਨ ਦੇ ਤੜਕਾ ਬਣਾ ਕੇ ਫਿਰ ਦਾ, ਹਾਂ, ਫਰਾਈ ਪਾਨ 'ਚ ਬਣੂ ਤੜਕਾ ਡੰਡੀ ਵਾਲੇ 'ਚ, ਫਿਰ ਵਿੱਚ ਦਾਲ ਜਿਹੜੀ ਰਿੱਝੀ ਮੈਂਨੇ ਕੁੱਕਰ 'ਚੋਂ ਪਾ ਦੀ ਦੀ ਹੈ।
ਫਰਾਈਂਗ ਪੈਨ ਦੇ ਵਿੱਚ। ਹਾਂ ਹਾਂ, ਡੰਡੀ ਵਾਲੇ ਫਰਾਈ ਪੈਨ 'ਚ। ਅੱਛਾ,
ਹਾਂ, ਉਸੇ 'ਚ ਪਾ ਦੀ, ਵੱਡੇ ਵੱਡੇ ਤਾਂ ਹੈ।
ਹੂੰ,
ਹਾਂ
ਫਿਰ ਚਟਣੀ, ਮੱਖਣੀ, ਲੱਸੀ।
ਹਾਂ ਹਾਂ ਹਾਂ, ਲੱਸੀ ਵੀ ਪੀਣੀ ਹੈ।
ਹਾਂ, ਮਾਹਾਂ ਦੀ ਦਾਲ ਨਾਲ ਲੱਸੀ ਪੀ ਲੈਂਦੇ ਆ।
ਹਾਂ, ਲੱਸੀ ਲੱਸੀ ਦਾ ਹੁਣ ਅਗਲਾ ਇੰਨਾ ਦਹੀਂ ਪਾਉਂਦਾ, ਛੋਟੀ ਛੋਟੀਆਂ ਮਧਾਣੀਆਂ, ਅਗਲਾ ਜਦ ਸੁੱਚ ਲਾ ਕੇ ਲੱਸੀ ਬਣਾ ਦਿੰਦਾ।
ਹੂੰ, ਉਹ ਉਹ ਸਵਾਦ ਨਹੀਂ ਹੁੰਦੀ ਪਰ।
ਉਹ ਹੁਣ ਆਇਆ ਆਏ ਨਹੀਂ ਹੈ, ਕੌਣ ਕਰਦਾ ਹੈ?
ਅੱਛਾ, ਇਹ ਖਤਮ ਹੋ ਗਿਆ ਕੰਮ।
ਨਹੀਂ ਕੋਈ ਕਰਦਾ ਹੁਣ ਤਾਂ, ਸੁੱਚ ਲਾ ਦਿੰਦੇ ਆ।
ਤੁਸੀਂ ਕਰਦੇ ਤੇ ਤੁਸੀਂ ਕਰਦੇ ਤੇ ਏਦਾਂ ਵਾਲੀ ਲੱਸੀ?
ਉਹ ਤਾਂ ਪਹਿਲੀਆਂ ਤੇ ਤਾਂ ਕਰਦੇ ਤੇ ਪਹਿਲੀਆਂ ਤੇ ਲੱਸੀ ਬਣਾਉਣ ਤੇ ਮੱਖਣੀ ਜਾਰੀ ਕੱਢ ਲੈਣੀ। ਹੁਣ ਹੁਣ ਤਾਂ ਵਿੱਚੇ ਝੱਗ ਝੁੱਗ ਸਭ ਕਰਕੇ ਪੀ ਲਈ ਦੀ। ਹੁਣ ਉਹ ਲੱਸੀ ਨਹੀਂ ਹੈ ਜਿਹੜੀ ਅੱਗੇ ਹੁੰਦੀ, ਉਹ ਲੱਸੀ ਨਹੀਂ ਹੈ ਹੁਣ। ਉਹ ਅੱਗੇ ਤਾਂ ਮ- ਮੱਖਣੀਆਂ ਕੱਢਣੀਆਂ, ਫੇਰ ਲੱਸੀ ਬਣਾ ਪੀਣੀ, ਪਨੀਰ ਵੀ ਪਾਉਣੇ।
ਹੂੰ,
ਐ ਹੁਣ ਕੋਈ ਹੁਣ ਕੌਣ ਕਰਦਾ ਇਹਨੇ? ਡੇਅਰੀਆਂ ਮਾ ਤਾਂ ਦੁੱਧ ਜਾਂਦਾ ਇੰਨਾ ਅਗਲਾ ਰੱਖਦਾ।
ਹਾਂ ਹੈਂ ਹਾਂ ਹਾਂ ਉਹ ਮੈਂ ਤਾਂ ਇੱਕ ਚਾਰ ਮਹੀਨੇ ਦੀ ਲਿਖਦਾ, ਦੋ ਕੁ ਦੀ ਦਾ ਲਿਖ ਦਿੰਦਾ ਇੰਨੀ
ਬੇਬੇ ਮਹਿੰਦਰ ਕੌਰ, ਬੇਬੇ ਮਹਿੰਦਰ ਕੌਰ, ਪਿੰਡ ਟੰਗਰਾਲੀ, ਉਮਰ? ਅੱਛਾ, ਇੱਕ ਸੌ ਚਾਰ। ਤੁਸੀਂ ਕਿਹਾ ਤਾਂ, ਮੈਂ ਤਾਂ ਤੁਸੀਂ ਤਾਂ ਕਿਹਾ ਤਾਂ ਖਮਾ ਡੇਢ ਸੌ ਸਾਲ ਹੋ ਗਈ, ਤੁਸੀਂ ਕਹਿੰਦਾ ਸੌ ਸਵਾ ਸੌ ਸਾਲ ਹੋ ਗਈ।
ਇੱਕ ਸੌ ਚਾਰ ਦੀ। ਚੱਲ ਕੋਈ ਨਾ, ਹੋ ਜਾਣ ਵੱਧ ਹੀ ਚੰਗੀ ਹੁੰਦੀ ਹੈ। ਆਹੋ।
ਮੈਂ ਫਿਰ ਤਾਂ ਫਿਰ ਵੀ ਇੱਕ ਸੌ ਚਾਰ ਲਿਖੀ ਹੈ, ਤੁਸੀਂ ਸਵਾ ਸੌ ਕਿਹਾ ਤਾਂ।
ਅੱਛਾ।
ਇੱਕ ਸੌ ਚਾਰ ਤਾਂ ਹੈਗੀ ਹੈ, ਵੱਧੇ ਹੋਣੀ ਹੈ,
ਹਾਂ, ਹੋਣੀ ਹੈ, ਨਹੀਂ ਦੋ ਕੁ ਦੀ ਹੋਣੀ ਹੈ।
ਇੰਨੀ ਕੁ ਤਾਂ ਹੋਣੀ ਹੈ। ਹੱਲਿਆਂ ਵੇਲੇ ਕਹਿੰਦੇ ਪੱਚੀ ਛੱਬੀ ਸਾਲ ਦੇ ਤੇ ਹੱਲਿਆਂ ਵੇਲੇ।
ਹੈਂ, ਹਾਲਿਆ ਵੇਲੇ ਸੀ ਮੈਂ ਖਾਸੇ, ਮੇਰਾ ਵਿਆਹ ਹੋ ਗਿਆ ਤਾਂ ਹਾਲਿਆ।
ਹਾਂ, ਸੂਟ ਕਿਹੜਾ ਪਾਇਆ ਤਾ ਵਿਆਹ ਤੇ?
ਹੈਂ,
ਸੂਟ ਕਿਹੜਾ ਪਾਇਆ ਤਾ ਵਿਆਹ ਨੂੰ? ਕਿਹੜੇ ਰੰਗ ਦਾ ਸੂਟ ਪਾਇਆ ਤਾ ਤੁਸੀਂ ਵਿਆਹ ਨੂੰ?
ਕਿਆ ਤੇ
ਕਿਹੜੇ ਰੰਗ ਦਾ ਸੂਟ ਪਾਇਆ ਤਾ ਵਿਆਹ ਨੂੰ?
ਲੈ ਵੈਸੇ ਯਾਦ ਹੈ ਹੁਣ, ਹੁਣ ਯਾਦ ਹੈ, ਕਿਆ ਪਤਾ ਕਿਹੋ ਜਿਹਾ ਪਾਇਆ ਤਾ।
ਆ ਜਦ ਤੁਸੀਂ ਝਿੜਕਾ ਮਾਰਦੇ ਮੈਨੂੰ ਬਹੁਤ ਚੰਗਾ ਲੱਗਦਾ, ਜਦ ਝਿੜਕਾ ਮਾਰਦੇ ਤੁਸੀਂ ਮੈਨੂੰ ਬਹੁਤ ਚੰਗਾ ਲੱਗਦਾ।
ਹੈਂ, ਅੱਛਾ, ਕਿਹੜਾ?
ਆਸ਼ੀਰਵਾਦ ਦਿਓ। ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡੇ ਕੋਲ ਆ ਕੇ।
ਅੱਛਾ
ਮੈਂ ਯਾਦ ਕਰੀ ਜਾਂਦਾ ਘਰ ਜਾ ਕੇ ਵੀ, ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਮੈਂ ਬੇਬੇ ਕੋਲ ਗਿਆ ਤਾਂ ਮਹਿੰਦਰ ਕੌਰ ਕੋਲ, ਉਹਨੂੰ ਵੀਡੀਓ ਦਿਖਾਇਆ, ਉਹ ਬੜੀ ਖੁਸ਼ ਹੋਈ, ਕਹਿੰਦੀ ਬੇਬੇ ਦਾ ਪੂਰਾ ਗੜਕਾ, ਪੂਰਾ ਕਰੰਟ ਆ ਬੇਬੇ 'ਚ, ਇੱਕ ਸੌ ਚਾਰ ਸਾਲ ਦੀ ਲੱਗਦੀ ਨਹੀਂ।
ਅੱਛਾ, ਹਾਂ
ਮੈਂ ਕਿਹਾ ਘਰਦਿਆਂ ਨੇ ਸਾਂਭੀ ਹੋਈ ਹੈ।
ਹਾਂ,
ਉਹ ਪੋਤੇ ਵਾਲਾ ਵੀਡੀਓ ਵੀ ਦਿਖਾਇਆ ਉਹਨੂੰ,
ਅੱਛਾ।
ਸਾਰਾ ਕੁਝ ਦੇਖਿਆ,
ਬਹੁਤ ਹੋ ਗਏ, ਹਰੇਕ ਕੋਈ ਕਹਿੰਦਾ ਤੇਰਾ ਨਾਂ ਦੇਖਿਆ ਨਾਟਕ
ਨਾਟਕ ਦੇਖਿਆ।
ਨਾਟਕ ਦੱਸਦੇ ਆ, ਮੈਂ ਨਾਟਕ ਹੁੰਦਾ ਸਿਆਣਿਆਂ ਦਾ।
ਕਹਿੰਦੇ ਆਹਾ ਪ੍ਰੋਗਰਾਮ ਪ੍ਰੋਗਰਾਮ ਦੇਖਿਆ।
ਹਾਂ, ਮੈਂ
ਚਲ ਬਹੁਤ ਵਧੀਆ ਲੱਗਿਆ, ਤੁਹਾਡਾ ਆਸ਼ੀਰਵਾਦ ਮਿਲ ਗਿਆ।
ਕਿਆ ਕਹਾ, ਮੈਂ ਕਿਆ ਕਰਾਂ।
ਪੋਤੀਆਂ ਪੋਤੀਆਂ ਕਹਿੰਦੀਆਂ ਬੇਬੇ ਕਹਿੰਦੀ ਐਕਟਰ ਬਣ ਗਈ ਹੈ।
ਹੈਂ ਹੈਂ, ਪੋਤੀਆਂ ਪੋਤੀਆਂ ਤਿੰਨ, ਇੱਕ ਬੜੇ ਦੇ ਹੈ, ਦੋ ਛੋਟੇ ਦੇ, ਤਿੰਨ ਨੰਗੀਆਂ।
ਪੋਤੀਆਂ ਕਹਿੰਦੀਆਂ, ਪੋਤੀਆਂ ਤੁਹਾਡੀਆਂ ਬੇਬੇ, ਹਾਂ ਕਹਿੰਦੀਆਂ ਬੇਬੇ ਐਕਟਰ ਬਣ ਗਈ। ਨਹੀਂ, ਉਹ ਕਹਿੰਦੀਆਂ ਥੱਲੇ ਲਿਖਿਆ ਉਹਨਾਂ ਨੇ, ਕਹਿੰਦੀ ਸਾਡੀ ਬੇਬੇ ਐਕਟਰ ਬਣ ਗਈ।
ਹਾਂ, ਜਿਹੜੀਆਂ ਦੋ ਤਾਂ ਗਈਆਂ ਵੀ ਹੈ ਕੈਨੇਡਾ,
ਹੂੰ ਹੂੰ
ਉਹ ਆਦੀਆਂ ਦੀਆਂ।
ਅੱਛਾ,
ਹਾਂ, ਜਵਾਈ ਵੀ ਆਦੇ।
ਨਹੀਂ ਸਾਰੇ ਖੁਸ਼ ਹੋਏ ਹੋਣੇ ਆ ਤਾਂ, ਸੋਹਣੀਆਂ ਗੱਲਾਂ ਹੋਈਆਂ। ਹੁਣ ਇਹਨਾਂ ਨੂੰ ਕੁਛ ਅੱਜ ਉਦੋਂ ਦਾ ਤੁਸੀਂ ਕਿਹਾ ਇਹਨਾਂ ਨੂੰ ਕੁਛ ਨਹੀਂ ਕਹਿਣਾ ਮੈਂ, ਜਿਹੜੇ ਵੀਡੀਓ ਦੇਖਦੇ ਆ ਹੋਰ ਲੋਕ, ਇਹਨਾਂ ਇਹਨਾਂ ਨੂੰ ਕੁਛ ਨਾ ਕੁਛ ਕਹੋ ਕੋਈ।
ਮੈਂ ਕਹਿੰਦਾ ਵੇਖਦੇ ਹੋ ਤਾਂ ਕਿਆ ਪਤਾ, ਅਗਲਾ ਕੋਈ ਦੱਸਦਾ ਨਹੀਂ ਹੁੰਦਾ।
ਨਹੀਂ ਨਹੀਂ ਦੱਸਦੇ ਆ ਥੱਲੇ ਲਿਖ ਲਿਖ ਕੇ, ਉਹ ਲਿਖ ਕੇ ਪਾਉਂਦੇ ਆ ਥੱਲੇ, ਕਹਿੰਦੇ ਬੇਬੇ ਬਹੁਤ ਪਿਆਰੀ।
ਹਾਂ, ਅੱਛਾ।
ਦੂਰ ਦੂਰ ਤੇ ਕਮੈਂਟ ਲੋਕਾਂ ਨੇ ਲਿਖੇ ਆ, ਦੂਰ ਦੂਰ ਤੇ ਕਮੈਂਟ ਲਿਖੇ ਲੋਕਾਂ ਨੇ, ਹੇਠਾਂ ਟਿੱਪਣੀਆਂ ਕਰੀਆਂ ਤੁਹਾਡੇ ਵੀਡੀਓ ਦੇ ਥੱਲੇ, ਲਿਖਿਆ ਵੀ ਬੇਬੇ ਬਹੁਤ ਪਿਆਰੀ ਹੈ, ਬੇਬੇ ਦੀ ਉਮਰ ਹੋਰ ਜ਼ਿਆਦਾ ਹੋਵੇ।
ਹੈਂ, ਕਿਹਦੇ? ਹਾਂ ਹਾਂ,
ਕਹਿੰਦਾ ਇੱਕ ਕਹਿੰਦਾ ਦੋ ਸੌ ਸਾਲ ਹੋਵੇ ਉਮਰ ਬੇਬੇ ਦੀ।
ਅੱਛਾ।
ਦੋ ਸੌ ਸਾਲ ਤਾਂ ਹੋ ਜਾਣੀ ਹੈ। ਹੈਂ, ਰੱਬ ਕਰੇ, ਪਰਮਾਤਮਾ ਕਰੇ, ਅਸੀਂ ਕਹਿੰਦੇ ਆ ਕਿ ਤੁਹਾਡੀ ਲੰਮੀ ਉਮਰ ਹੋਵੇ, ਸਿਹਤਯਾਬੀ ਹੋਵੇ ਤੁਹਾਡੀ ਪੂਰੀ।
ਹਾਂ, ਕਿਆ ਕਰਾਂ, ਮੈਨੂੰ ਸੁਣਦਾ ਨਹੀਂ ਹੈਗਾ। ਅੱਛਾ,
ਲੋਕਾਂ ਨੇ ਲਿਖਿਆ, ਤੁਹਾਡੇ ਵਾਸਤੇ ਦੁਆਵਾਂ ਕਰੀਆਂ, ਉਹਨਾਂ ਨੂੰ ਕੁਝ ਕਹਿਣਾ
ਹਾਂ, ਨਾ ਨਾ, ਕਿਸੇ ਨੇ ਕੁਛ ਨਹੀਂ ਕਹਿਣਾ ਸੀ।
ਮਾੜਾ ਮੋਟਾ ਕੁਛ ਕੁਛ ਧੰਨਵਾਦ ਕਿਸੇ ਦਾ ਕੋਈ?
ਕਿਆ ਕਹਿਣਾ ਹੈ? ਕਿਆ ਮੈਨੂੰ ਤੂੰ ਹੀ ਕਹੀ ਜਾ ਜਿਹੜਾ ਕੋਈ ਕਹਿਣਾ।
ਆ ਆ ਦੇਖੋ, ਹੁਣ ਤੁਸੀਂ ਦੇਖ ਰਹੇ ਆ, ਤੁਹਾਡੇ ਨਾਲ ਗੱਲ ਹੋ ਰਹੀ ਸਿੱਧੀ, ਕਰੋ ਗੱਲ, ਆ ਕਰੋ ਗੱਲ ਲੋਕਾਂ ਨਾਲ।
ਹਾਂ, ਖਬਰ ਹੈ ਮੈਂ ਮੇਰਾ ਭਾਈ ਵੀ ਦੇਖਦਾ ਹੋਣਾ ਹੈਗਾ, ਉਹ ਅਮਰੀਕਾ 'ਚ ਹੈ।
ਆ ਦੇਖਦਾ ਪਿਆ ਸਾਰੇ, ਉਹ ਦੇਖ ਰਹੇ ਆ ਸਾਰੇ ਬੈਠੇ ਵਿੱਚ ਦੇਖ, ਆ ਦੇਖਦੇ ਪਏ ਮੈਨੂੰ ਵਿੱਚ ਬੈਠੇ ਸਾਰੇ।
ਅੱਛਾ ਅੱਛਾ,
ਹਾਂ, ਤੁਸੀਂ ਬੋਲੋ, ਗੱਲ ਕਰੋ, ਕਰੋ ਗੱਲ,
ਹਾਂ, ਕਿਆ ਕਰਨਾ ਹੈ?
ਕੋਈ ਗੱਲ ਕਰੋ ਆਪਣੀ।
ਮੈਨੂੰ ਨਹੀਂ ਗੱਲ ਆਉਂਦੀ ਕੋਈ ਵੀ, ਮੇਰਾ ਅੱਜ ਸਾਫ ਸਰੀਰ ਢਿੱਲਾ ਹੈ।
ਲੈ, ਉਹ ਇੱਕ ਨੇ ਥੱਲੇ ਲਿਖਿਆ, ਕਹਿੰਦਾ ਬੇਬੇ ਨੂੰ ਗੱਲਾਂ ਬਹੁਤ ਆਉਂਦੀਆਂ, ਜਦੋਂ ਪਿਛਲਾ ਵੀਡੀਓ ਤਾਂ।
ਅੱਛਾ ਅੱਛਾ,
ਹੁਣ ਤੁਸੀਂ ਕਹਿੰਦੇ ਮੈਨੂੰ ਗੱਲਾਂ ਨਹੀਂ ਆਉਂਦੀਆਂ।
ਕੋਈ ਗੱਲ ਨਹੀਂ ਆਉਂਦੀ ਮੈਨੂੰ।
ਚੰਗਾ ਫਿਰ ਇਹਨਾਂ ਨੂੰ ਸਤਿ ਸ੍ਰੀ ਅਕਾਲ ਤਾਂ ਕਰ ਦਿਓ, ਫਤਿਹ ਬੁਲਾ ਦਿਓ, ਸਤਿ ਸ੍ਰੀ ਅਕਾਲ ਕਰ ਦਿਓ
ਹਾਂ, ਹੈਂ, ਕਿਹਨੂੰ ਬੁਲਾ ਲਵਾਂ ਮੈਂ?
ਲੋਕਾਂ ਨੂੰ, ਫਤਿਹ ਕਰ ਦਿਓ, ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਸ ਸਤਿਨਾਮ ਤੇਰੇ ਵਾਹਿਗੁਰੂ।
ਹਾਂ।
ਹਾਂ।